ਆਪਣੇ ਨਾਲ 100 ਘੋੜਸਵਾਰ ਲੈ ਕੇ ਮਹਾਂ ਸਿੰਘ ਗੁੱਜਰਾਂਵਾਲਾ ਪਹੁੰਚਦੇ ਹੈ। ਘੋੜੇ ਤੋਂ ਉਤਰਦੇ ਸਾਰ ਹੀ ਮਹਾਂ ਸਿੰਘ ਆਪਣੇ ਨਵਜੰਮੇ ਪੁੱਤਰ ਨੂੰ ਦੇਖਣ ਲਈ ਸਿੱਧਾ ਮਾਂ ਪੁੱਤ ਵਾਲੇ ਕਮਰੇ 'ਚ ਪਹੁੰਚਦੇ ਹੈ ਤੇ ਜਾਂਦੇ ਸਾਰ ਆਪਣੀ ਪਤਨੀ ਨੂੰ ਹਾਲ-ਚਾਲ ਪੁੱਛ ਕੇ ਕਹਿੰਦੇ ਹੈ,
ਕਿਵੇਂ ਹੈ ਸਾਡਾ ਪੁੱਤਰ? ਦਿਖਾ ਤਾਂ ਜ਼ਰਾ।
ਮਾਈ ਦੇਸਾਂ ਮਹਾਂ ਸਿੰਘ ਨੂੰ ਮਖਮਲੀ ਕੱਪੜੇ 'ਚ ਲਪੇਟਿਆ ਬਾਲ ਫੜਾਉਂਦਿਆਂ ਕਹਿੰਦੀ ਹੈ,
ਲਓ ਜੀ, ਧਿਆਨ ਨਾਲ ਪੜ੍ਹਿਓ।
ਮਹਾਂ ਸਿੰਘ ਨੇ ਕੁਝ ਪਲ ਬਾਲ ਨੂੰ ਨਿਹਾਰਿਆ ਤੇ ਬੋਲੇ,
ਅਸੀਂ ਇਹਦਾ ਨਾਮ ਰਣਜੀਤ ਸਿੰਘ ਰੱਖਿਆ ਹੈ।
ਤੁਹਾਡੇ ਲਈ ਰਣਜੀਤ ਸਿੰਘ ਤੇ ਮੇਰੇ ਲਈ ਇਹ ਮੇਰਾ ਬੁੱਧ ਸਿੰਘ ਹੀ ਹੋਏਗਾ।
ਉਧਰ ਦੂਜੇ ਪਾਸੇ ਮਹਾਂ ਸਿੰਘ ਦੀ ਵਧਦੀ ਤਾਕਤ ਤੇ ਚੜ੍ਹਾਈ ਦੇਖ ਕੇ ਬਾਕੀ ਸਿੱਖ ਮਿਸਲਾਂ ਅੰਦਰ ਉਹਨਾਂ ਲਈ ਨਫ਼ਰਤ ਭਰ ਗਈ। ਸਾਰੀਆਂ ਵਿਰੋਧੀ ਸਿੱਖ ਮਿਸਲਾਂ ਮਹਾਂ ਸਿੰਘ ਦੀ ਸ਼ੁਕਰਚੱਕੀਆ ਮਿਸਲ ਖਿਲਾਫ ਸਾਜ਼ਿਸ਼ਾਂ ਘੜਨ ਲੱਗੀਆਂ। ਕਨ੍ਹਈਆ ਮਿਸਲ ਦੇ ਸਰਦਾਰ ਨੇ ਆਪਣੀ ਚਿੰਤਾ ਜਤਾਉਂਦਿਆਂ ਕਿਹਾ,
ਇਹ ਮਹਾਂ ਸਿੰਘ ਤਾਂ ਸਾਡੇ ਸਾਰਿਆਂ ਲਈ ਮੁਸੀਬਤ ਬਣਦਾ ਜਾ ਰਿਹਾ ਹੈ। ਸਾਨੂੰ ਸਭ ਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪਏਗਾ।
ਭਾਵੇਂ ਇਹ ਮਿਸਲਾਂ ਮਹਾਂ ਸਿੰਘ ਖਿਲਾਫ ਇਕੱਠੀਆਂ ਹੋ ਕੇ ਸਾਜ਼ਿਸ਼ਾਂ ਰਚ ਰਹੀਆਂ ਸਨ, ਪਰ ਅੰਦਰ ਖਾਤੇ ਇਹ ਸਾਰੀਆਂ ਮਿਸਲਾਂ ਇੱਕ ਦੂਜੇ ਲਈ ਵੀ ਨਫ਼ਰਤ ਨਾਲ ਭਰੀਆਂ ਹੋਈਆਂ ਸਨ। ਸਮਾਂ ਲੰਘਦਾ ਗਿਆ। ਇੱਕ ਵਾਰ ਮਹਾਂ ਸਿੰਘ ਆਪਣੀ ਭਾਰੀ ਫੌਜ ਲੈ ਕੇ ਜੰਮੂ ਤੇ ਚੜ੍ਹਾਈ ਕਰਨ ਜਾ ਰਹੇ ਸਨ। ਰਾਹ ਵਿੱਚ ਹੀ ਉਹਨਾਂ ਕੋਲ ਦੋ ਘਬਰਾਏ ਹੋਏ ਸਿੱਖ ਘੋੜਸਵਾਰ ਆਏ ਤੇ ਬੋਲੇ,
ਸਿੰਘ ਸਾਹਿਬ, ਬਾਲ ਰਣਜੀਤ ਸਿੰਘ ਦੀ ਸਿਹਤ ਠੀਕ ਨਹੀਂ ਹੈ। ਮਾਤਾ ਨਿਕਲ ਆਈ ਹੈ। ਮਾਤਾ ਜੀ ਨੇ ਤੁਹਾਨੂੰ ਵਾਪਸ ਬੁਲਾਇਆ ਹੈ।
ਇਹ ਖਬਰ ਸੁਣ ਕੇ ਮਹਾਂ ਸਿੰਘ ਚਿੰਤਾ ਵਿੱਚ ਡੁੱਬ ਗਏ। ਨਾਲ ਦੇ ਸਰਦਾਰਾਂ ਨੇ ਬੇਨਤੀ ਕੀਤੀ,
ਸਿੰਘ ਸਾਹਿਬ, ਤੁਹਾਨੂੰ ਵਾਪਸ ਗੁੱਜਰਾਂਵਾਲੇ ਚਲੇ ਜਾਣਾ ਚਾਹੀਦਾ ਹੈ। ਮਾਤਾ ਜੀ ਤੇ ਬਾਲ ਨੂੰ ਕੁਝ ਹੌਸਲਾ ਹੋਏਗਾ।
ਮਹਾਂ ਸਿੰਘ ਨੇ ਅੱਗੋਂ ਕਿਹਾ,
ਮੇਰਾ ਵਿਚਾਲੇ ਹੀ ਇਸ ਮੁਹਿੰਮ ਨੂੰ ਛੱਡ ਕੇ ਜਾਣਾ ਠੀਕ ਨਹੀਂ ਹੋਏਗਾ। ਤੁਸੀਂ ਏਦਾਂ ਕਰੋ ਕਿ ਹਕੀਮ ਲਾਲਾ ਹਾਕਮ ਰਾਏ ਨੂੰ ਇਸੇ ਵੇਲੇ ਰਣਜੀਤ ਸਿੰਘ ਦੇ ਇਲਾਜ ਲਈ ਭੇਜੋ ਤੇ ਨਾਲ ਹੀ 200 ਘੋੜਸਵਾਰ ਵੀ ਭੇਜੇ ਜਾਣ, ਜੋ ਸਾਨੂੰ ਰਣਜੀਤ ਸਿੰਘ ਦੀ ਸਿਹਤ ਬਾਰੇ ਹਰ ਖਬਰ ਪਹੁੰਚਾਉਂਦੇ ਰਹਿਣ।
ਇਸੇ ਤਰ੍ਹਾਂ ਹੀ ਕੀਤਾ ਗਿਆ। ਉਧਰ ਸ਼ੁਕਰਚੱਕੀਆ ਮਿਸਲ ਦਾ 5 ਸਾਲ ਦਾ ਵਾਰਿਸ ਰਣਜੀਤ ਸਿੰਘ ਬਿਮਾਰੀ ਨਾਲ ਘਿਰਿਆ ਪਿਆ ਸੀ। ਮਾਤਾ ਨਿਕਲਣ ਕਰਕੇ ਸਾਰਾ ਸਰੀਰ ਛਾਲਿਆਂ ਨਾਲ ਭਰ ਗਿਆ ਸੀ ਤੇ ਅੱਖਾਂ ਕੋਲ ਵੀ ਛਾਲੇ ਨਿਕਲ ਆਏ ਸਨ। ਕਮਜ਼ੋਰੀ ਹੋਣ ਕਰਕੇ ਰਣਜੀਤ ਸਿੰਘ ਜ਼ਿਆਦਾਤਰ ਬੇਹੋਸ਼ ਹੀ ਰਹਿੰਦਾ ਸੀ। ਬਾਲਕ ਦੀ ਸਿਹਤ ਦੀ ਹਰ ਖਬਰ ਘੋੜਸਵਾਰਾਂ ਰਾਹੀਂ ਜੰਗ ਵਿੱਚ ਰੁੱਝੇ ਮਹਾਂ ਸਿੰਘ ਤੱਕ ਪਹੁੰਚਦੀ ਰਹੀ। ਅਖੀਰ ਜੰਮੂ ਨੂੰ ਫਤਿਹ ਕਰਕੇ ਮਹਾਂ ਸਿੰਘ ਗੁੱਜਰਾਂਵਾਲਾ ਆਪਣੀ ਹਵੇਲੀ ਪਹੁੰਚੇ। ਆਪਣੇ ਪੁੱਤ ਦੀ ਹਾਲਤ ਦੇਖ ਕੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰਣਜੀਤ ਸਿੰਘ ਦਾ ਪੂਰਾ ਚਿਹਰਾ ਦਾਗਾਂ ਨਾਲ ਭਰਿਆ ਹੋਇਆ ਸੀ। ਖੱਬੀ ਅੱਖ ਵੀ ਖਰਾਬ ਹੋ ਚੁੱਕੀ ਸੀ। ਮਹਾਂ ਸਿੰਘ ਆਪਣੇ ਪੁੱਤ ਵੱਲ ਦੇਖ ਕੇ ਬੋਲੇ,
ਹੁਣ ਸਾਡਾ ਇਹ ਵਾਰਸ ਸਾਡੀ ਮਿਸਲ ਨੂੰ ਕਿਵੇਂ ਸੰਭਾਲੇਗਾ?
ਪਰ ਮਹਾਂ ਸਿੰਘ ਦੀ ਇਹ ਚਿੰਤਾ ਕੁਝ ਸਮੇਂ ਲਈ ਹੀ ਸੀ। ਵੈਦ ਦੀ ਦਵਾ ਦਾਰੂ ਕਰਕੇ ਹੁਣ ਰਣਜੀਤ ਸਿੰਘ ਤੁਰਨ ਫਿਰਨ ਲੱਗ ਪਿਆ ਸੀ। ਸਰੀਰ ਵੀ ਅੱਗੇ ਨਾਲੋਂ ਤਗੜਾ ਹੋਣ ਲੱਗ ਪਿਆ ਸੀ। ਹੁਣ ਤਾਂ ਉਹਨੇ ਆਪਣੇ ਹਾਣੀਆਂ ਨਾਲ ਖੇਡਣਾ ਵੀ ਸ਼ੁਰੂ ਕਰ ਦਿੱਤਾ ਸੀ। ਕਿਸੇ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਇੰਨੀ ਭਿਆਨਕ ਬਿਮਾਰੀ ਤੋਂ ਬਚ ਕੇ ਤੇ ਇੱਕ ਅੱਖ ਗਵਾ ਕੇ ਵੀ ਕਿਵੇਂ ਕੋਈ ਇੰਨਾ ਬਹਾਦਰ ਹੋ ਸਕਦਾ ਹੈ। ਉਹ ਆਪਣੇ ਸਾਥੀਆਂ ਦਾ ਲੀਡਰ ਸੀ ਤੇ ਉਹਨਾਂ ਤੇ ਹੁਕਮ ਚਲਾਉਂਦਾ ਸੀ। ਕਈ ਵਾਰ ਖੇਡਦੇ-ਖੇਡਦੇ ਉਹ ਦਰਿਆ ਵੱਲ ਚਲੇ ਜਾਂਦੇ ਸੀ। ਇੱਕ ਦਿਨ ਦਰਿਆ ਵੱਲੋਂ ਜਦੋਂ ਸਾਰੇ ਬਾਲਕ ਹਵੇਲੀ ਮੁੜੇ ਤਾਂ ਇੱਕ ਬਾਲਕ ਨੇ ਮਾਤਾ ਰਾਜ ਕੌਰ ਨੂੰ ਦੱਸਿਆ,
ਮਾਤਾ ਜੀ, ਅੱਜ ਬੁੱਧ ਤੈਰ ਕੇ ਦਰਿਆ ਪਾਰ ਕਰ ਗਿਆ।
ਇਹ ਸੁਣ ਕੇ ਮਾਤਾ ਰਾਜ ਕੌਰ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਹਨਾਂ ਨੇ ਰਣਜੀਤ ਸਿੰਘ ਨੂੰ ਕੰਨੋਂ ਫੜਦਿਆਂ ਕਿਹਾ,
ਕੀ ਆਖਰ ਆਈ ਏ ਤੈਨੂੰ ਇਹ ਸਭ ਕਰਨ ਦੀ? ਜੇ ਤੈਨੂੰ ਕੁਝ ਹੋ ਜਾਂਦਾ ਤਾਂ ਮੈਂ ਕੀ ਜਵਾਬ ਦਿੰਦੀ ਤੇਰੇ ਪਿਓ ਨੂੰ? ਖਬਰਦਾਰ ਜੇ ਅੱਗੇ ਤੋਂ ਇਦਾਂ ਦੀ ਹਰਕਤ ਕੀਤੀ ਤਾਂ।
ਰਣਜੀਤ ਸਿੰਘ ਆਪਣੀ ਮਾਂ ਦੇ ਗੁੱਸੇ ਤੋਂ ਡਰ ਗਿਆ ਤੇ ਅੱਖਾਂ ਝੁਕਾ ਕੇ ਖੜ੍ਹ ਗਿਆ। ਤੇ ਫਿਰ ਇੱਕ ਦਿਨ ਮਹਾਂ ਸਿੰਘ ਨੇ ਆਪਣੀ ਪਤਨੀ ਰਾਜ ਕੌਰ ਨੂੰ ਕਿਹਾ,
ਹੁਣ ਸਮਾਂ ਆ ਗਿਆ ਰਣਜੀਤ ਸਿੰਘ ਨੂੰ ਇੱਕ ਨਿਪੁੰਨ ਯੋਧਾ ਬਣਾਉਣ ਲਈ ਇਹਦੀ ਸਿਖਲਾਈ ਸ਼ੁਰੂ ਕਰ ਦੇਣੀ ਚਾਹੀਦੀ ਹੈ, ਤਾਂ ਕਿ ਸਮੇਂ ਨਾਲ ਇਹ ਘੋੜਸਵਾਰੀ, ਤਲਵਾਰਬਾਜ਼ੀ ਤੇ ਤੀਰਅੰਦਾਜ਼ੀ ਸਿੱਖ ਲਵੇ।
ਕਿਉਂ ਨਾ ਬੁੱਧ ਦੀ ਸਿਖਲਾਈ ਲਈ ਮੈਂ ਆਪਣੇ ਭਰਾ ਦਲ ਸਿੰਘ ਨੂੰ ਬੁਲਾ ਲਵਾਂ?
ਮਹਾਂ ਸਿੰਘ ਨੂੰ ਰਾਜ ਕੌਰ ਦਾ ਇਹ ਸੁਝਾਅ ਪਸੰਦ ਆਇਆ ਤੇ ਉਸਨੇ ਹਾਂ ਕਰ ਦਿੱਤੀ। ਸੰਨ 1791। ਹੁਣ ਰਣਜੀਤ ਸਿੰਘ 11 ਸਾਲਾਂ ਦਾ ਹੋ ਚੁੱਕਾ ਸੀ। ਉਹ ਬਹੁਤ ਹੱਦ ਤੱਕ ਤਲਵਾਰਬਾਜ਼ੀ ਤੇ ਤੀਰਅੰਦਾਜ਼ੀ ਸਿੱਖ ਚੁੱਕਾ ਸੀ।